ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਚੁੱਲ੍ਹਾ ਸਾਹਿਬ ਤੋਂ ਲਾਈਵ ਹੋ ਰਹੇ ਹਾਂ ਜੀ। ਦੇਖੋ ਜੀ, ਅੱਜ ਕੋਈ ਕਾਗਜ਼ ਪੱਤਰ ਨਹੀਂ ਰਹਿਣ ਦਿੱਤਾ ਪਾਰਕ 'ਚ, ਸਾਰੀ ਸਫਾਈ ਕੀਤੀ ਆ। ਉੱਧਰਲੀ ਰਹਿ ਗਈ, ਚਲੋ ਟੋਆ ਬਣਿਆ ਸੀ, ਟੋਆ ਪਟਿਆ ਸੀ, ਉਹ ਪੱਧਰ ਕਰਕੇ ਉਹਨੂੰ ਵੀ ਬਣਾਵਾਂਗੇ ਪਾਰਕ ਵਧੀਆ। ਦੇਖੋ ਸਾਰੇ ਹੁਣ ਹਜੇ ਜਿਹੜੇ ਨਵੇਂ ਲਾਏ ਹੋਏ ਸੀ ਉਹ ਵੀ ਚੱਲ ਪਏ ਆਪਣੇ ਬੂਟੇ ਸਾਰੇ। ਬਹੁਤ ਬਹੁਤ ਸ਼ੁਕਰੀਆ ਮਾਲਕ ਦਾ। ਬਾਕੀ ਅੱਜ ਮੌਸਮ ਵੀ ਵਧੀਆ ਕਰਤਾ ਉਹਨੇ। ਬਾਕੀ ਦੇਖੋ ਮੀਂਹ ਕਣੀ ਵਧੀਆ ਪਾਣੀ ਲਾ ਦੂਗਾ ਤਾਂ। ਅੱਜ ਸਵੇਰੇ ਮੈਂ ਸਾਰਾ ਗਰਾਊਂਡ ਸਾਫ਼ ਕਰਕੇ ਗਿਆ ਸੀਗਾ ਇੱਧਰੋਂ ਵੀ। ਬਾਕੀ ਜਾਨਵਰ ਫਿਰ ਵੀ ਗੰਦ ਪਾ ਦਿੰਦੇ ਆ। ਦੇਖੋ ਮੈਨੇ ਬੱਚਿਆਂ ਦੇ ਖੇਡਣ ਵਾਸਤੇ ਸਾਰਾ ਕਲੀਨ ਕਰਤਾ ਅੱਜ। ਸ਼ੁਕਰੀਆ, ਧੰਨਵਾਦ। ਅੱਜ ਮੌਸਮ ਥੋੜ੍ਹਾ ਜਿਹਾ ਵਧੀਆ ਹੋਇਆ ਹੋਇਆ ਗਾ, ਤੇ ਪਾਣੀ ਲੱਗ ਜੂਗਾ। ਜਿੰਨੇ ਵੀ ਆ ਸਾਰੀਆਂ ਕਿਆਰੀਆਂ ਸਾਫ਼ ਕਰਤੀਆਂ, ਗੰਦ ਪਿਆ ਹੋਇਆ ਸੀਗਾ ਬਾਹਰ ਕੱਢਤੇ ਆ ਪੱਤੇ, ਹੁਣ ਇਕੱਠੇ ਕਰਕੇ ਇਹਨਾਂ ਨੂੰ ਵੀ ਅੱਗ ਲਾਵਾਂਗੇ, ਸੰਸਕਾਰ ਕਰਾਂਗੇ ਇਹਨਾਂ ਦਾ। ਬਾਕੀ ਇੱਧਰਲਾ ਮਗਰਲੇ ਸਾਂਭੀ ਜਾਂਦੇ ਹੁੰਦੇ ਆ। ਚਲੋ ਠੀਕ ਹੈ ਜੀ, ਧੰਨਵਾਦ ਆ। ਬਾਕੀ ਤੁਹਾਡਾ ਸੇਵਾਦਾਰ ਅਮਨਦੀਪ ਸਿੰਘ, ਸ਼ੁਕਰੀਆ ਜੀ।